ਪੱਖਾ ਹੀ ਰੁਕ ਗਿਆ। ਖੜੀ ਗਿਆ।
ਲਓ ਜੀ, ਅੱਜ ਆਪਾਂ ਤੁਹਾਨੂੰ ਲੈ ਆਏ ਆ ਜਗਰਾਉਂ ਸ਼ਹਿਰ ਦੇ ਵਿੱਚ ਮਸ਼ਹੂਰ ਜਿਹੜੇ ਆ ਕਮਲ ਨਾਮ ਤੇ ਫੈਨ ਬਣਦੇ ਆ ਪੱਖੇ। ਇਹਨਾਂ ਕੋਲੇ ਕਾਫੀ ਸਾਈਜ਼ ਹੁੰਦੇ ਆ ਜਿਹੜੇ ਵੱਡੇ ਛੋਟੇ, ਤੇ ਜਿਵੇਂ ਜਿਵੇਂ ਆਪਾਂ ਨੂੰ ਕੋਈ ਰਿਕੁਆਇਰਮੈਂਟ ਲੋੜ ਪੈਂਦੀ ਆ ਤੇ ਉਹਦੇ ਬਾਰੇ ਅੱਜ ਬਾਈ ਹੁਣਾਂ ਕੋਲੇ ਆਪਾਂ ਪੱਖਾ ਲੈਣ ਆਏ ਸੀਗੇ ਤੇ ਉਹਦੇ ਬਾਰੇ ਸਾਰੀ ਗੱਲਬਾਤ ਕਰਾਉਣੀ ਆ। ਇਹਨਾਂ ਕੋਲੇ ਛੋਟੇ ਤੋਂ ਵੱਡੇ ਹਰ ਤਰ੍ਹਾਂ ਦੇ ਪੱਖੇ, ਕੂਲਰ ਹਾਜ਼ਰ ਆ, ਜਿਹਦੇ ਵਿੱਚ ਵੱਡੇ ਕੂਲਰ ਜਿਵੇਂ ਆਪਣੇ ਫਾਰਮਾਂ 'ਚ ਲਾ ਲਓ ਜਾਂ ਵੱਡੇ ਹਾਲਾਂ ਦੇ ਵਿੱਚ ਲਾਉਣ ਵਾਸਤੇ, ਤੇ ਨਾਲ ਹੀ ਇਹਨਾਂ ਦੇ ਛੱਤ ਦੇ ਉੱਤੇ ਇੱਕ ਪੱਖਾ ਲੱਗਿਆ ਵਾ ਸੀ। ਇਹ ਇਕੱਲੇ ਇਕੱਲੇ ਪੱਖੇ ਬਾਰੇ ਆਪਾਂ ਜਾਣਕਾਰੀ ਲੈਂਦੇ ਆ। ਲਓ ਜੀ, ਆਪਾਂ ਨਾ ਛੋਟੇ ਤੋਂ ਸਟਾਰਟ ਕਰਦੇ ਹਾਂ ਪਹਿਲਾਂ, ਸਭ ਤੋਂ ਛੋਟਾ। ਇਹ ਵੀਰ ਇਹ ਪੱਖੇ ਦਾ ਸਾਈਜ਼ ਕੀ ਆ ਤੇ ਕੀ ਇਹਦਾ?
ਵੀਹ ਇੰਚੀ ਸਾਈਜ਼ ਆ ਵੀਰ ਜੀ ਇਹਦਾ।
ਵੀਹ ਇੰਚੀ ਸਾਈਜ਼ ਆ।
ਹਾਂਜੀ।
ਤੇ ਆਮ ਇਹ ਘਰੇ ਵਰਤਣ ਵਾਸਤੇ?
ਹਾਂਜੀ, ਘਰ ਵਾਸਤੇ।
ਠੀਕ ਆ। ਤੇ ਇਹ ਉਸ ਤੋਂ ਬਾਅਦ ਵਾਲਾ ਜੀ?
ਇਹ ਚੌਵੀ ਇੰਚੀ ਜੀ।
ਅੱਛਾ, ਇਹ ਚੌਵੀ ਇੰਚ ਆ।
ਹਾਂਜੀ।
ਚੌਵੀ ਇੰਚੀ ਇਹਦੇ ਜਾਣੀ ਕਿ ਘੇਰਾ ਜਿਹੜਾ ਬਲੇਡ ਸਾਈਜ਼ ਆ ਉਹ ਚੌਵੀ ਇੰਚ ਆ।
ਹਾਂਜੀ ਹਾਂਜੀ।
ਤੇ ਇਹਦੇ ਮੋਟਰ ਕਿਹੜੀ ਹੈ ਜੀ?
ਇਹ 'ਚ ਕਾਪਰ ਵਾਈਂਡਿੰਗ ਹੋਊਗੀ ਜੀ।
ਅੱਛਾ, ਆਪ ਦੀ ਤਿਆਰ ਕਰਦੇ ਆ?
ਹਾਂਜੀ ਹਾਂਜੀ, ਟੋਟਲ ਆਪਣਾ ਜੀ।
ਤੇ ਇਹ ਉਸ ਤੋਂ ਬਾਅਦ ਆ ਜਾਂਦਾ ਜੀ?
ਹਾਂ, ਇਹ ਇਹ 'ਚ ਚੌਵੀ ਇੰਚੀ ਹੈਵੀ 'ਚ ਆ ਗਿਆ ਜੀ।
ਅੱਛਾ, ਚੌਵੀ ਇੰਚੀ ਹੈਵੀ।
ਥੱਲੇ ਨਾਲ ਟਰਾਲੀ ਲੱਗੀ ਹੈ ਜੀ ਉਹਦੇ।
ਮੰਨ ਠੀਕ ਆ, ਮੰਨ ਲਓ ਅੱਗੇ ਪਿੱਛੇ ਆਪਾਂ ਕਰ ਸਕਦੇ ਹਾਂ ਰੇੜ ਕੇ ਕਿਤੇ ਵੀ ਕਰਨਾ।
ਹਾਂਜੀ ਹਾਂਜੀ।
ਤੇ ਇਹਦੀ ਮੋਟਰ ਕਿੰਨੀ ਹੈ ਇਹਦੇ 'ਚ?
ਦੋ ਸੌ ਤੀਹ ਵਾਟ ਹੈ
ਅੱਛਾ, ਦੋ ਸੌ ਤੀਹ ਵਾਟ ਆ। ਇਹ ਆਮ ਘਰਾਂ 'ਚ ਹੈ ਫਾਰਮ?
ਸਾਈਜ਼ ਨਾਲ।
ਤੇ ਇਹ ਚੌਵੀ ਇੰਚੀ ਸਾਈਜ਼ ਦੇ ਵਿੱਚ ਹੈਗਾ, ਤੇ ਥੱਲੇ ਇਹਦੀ ਆ ਗਈ ਆ ਟਰਾਲੀ।
ਹਾਂਜੀ ਹਾਂਜੀ। ਟਰਾਲੀ, ਹਾਂਜੀ।
ਤੇ ਬਾਕੀ ਨਾ ਵੀਰੇ ਰੇਟ ਵਗੈਰਾ ਕਨਫਰਮ ਕਰਨੇ ਆ ਤੁਸੀਂ, ਨੰਬਰ ਮੋਬਾਈਲ ਦਾ ਸਕਰੀਨ ਤੇ ਆ ਰਿਹਾ, ਉਹ ਤੇ ਕਨਫਰਮ ਕਰ ਸਕਦੇ ਹੋ। ਇਹਦਾ ਸਾਈਜ਼ ਜੀ?
ਸਤਾਈ ਇੰਚੀ ਜੀ।
ਇਹ ਸਤਾਈ ਇੰਚੀ ਦੇ ਵਿੱਚ ਆ।
ਹਾਂਜੀ।
ਇਹ ਫਿਰ ਇਸ ਤੋਂ ਅੱਗੇ ਵਾਲਾ ਜੀ?
ਸਤਾਈ ਇੰਚੀ ਆ ਵੀ ਸਤਾਈ ਇੰਚੀ ਹੈ ਜੀ।
ਅੱਛਾ, ਇਹ ਵੀ ਸਤਾਈ ਇੰਚ ਆ।
ਆਹ ਤੀਹ ਇੰਚ, ਤੀਹ ਇੰਚ ਹੈ ਜੀ ਉਹ ਬੈਕ ਵਾਲਾ।
ਜਿਹੜਾ ਮਗਰਲੇ ਪਾਸੇ ਪਿਆ ਜੀ?
ਆਹ ਹਾਂ, ਆਹ ਸੈਂਟਰ ਵਾਲਾ ਜੀ।
ਅੱਛਾ, ਇਹ ਤੀਹ ਇੰਚ ਆ।
ਹਾਂਜੀ।
ਤੇ ਇਹ ਨਾਲ ਡਰਮ ਜੇ ਕਾਹਦੇ ਵਾਸਤੇ ਲਾਏ ਹੋਏ ਜੀ?
ਇਹ 'ਚ ਪਾਣੀ ਪੈਂਦਾ ਜੀ, ਮਿਸਟ ਫੈਨ ਆ ਜੀ।
ਅੱਛਾ, ਇਹਦੇ ਪਾਣੀ ਪੈਂਦਾ। ਅੱਛਾ, ਠੀਕ ਆ, ਜਿਵੇਂ ਉਹ ਆਪਣੇ ਹਵਾ ਹਵਾ ਦੇ ਵਿੱਚ ਫੋਗ ਵਾਲੇ।
ਫੋਗ ਫੋਗ ਵਾਲੇ। ਹਾਂਜੀ।
ਤੇ ਇਹ ਸਾਈਜ਼ ਕਿੱਥੋਂ ਸਟਾਰਟ ਹੋ ਜਾਂਦਾ ਕਿ ਹਰ ਦੇ ਵਿੱਚ ਲੱਗ ਜਾਂਦਾ ਜੀ?
ਨਹੀਂ ਜੀ, ਸਟਾਰਟਿੰਗ ਇੱਥੋਂ ਆ ਜੀ, ਛੋਟਾ ਸਾਈਜ਼ ਵੀਹ ਇੰਚੀ।
ਅੱਛਾ, ਇਹਦੇ ਚ ਛੋਟੇ ਵੀਹ ਇੰਚੀ ਚ।
ਹਾਂਜੀ।
ਤੇ ਇਹ ਜਿਵੇਂ ਆਪਣੇ ਜਿਹੜੇ ਗਰਮੀ ਦੇ ਸਟਾਰਟਿੰਗ ਦੇ ਦਿਨ ਹੁੰਦੇ ਆ, ਜਦੋਂ ਆਪਣੇ ਨਮੀ ਹਵਾ ਦੇ ਵਿੱਚੋਂ ਘਟ ਜਾਂਦੀ ਆ, ਤੇ ਉਦੋਂ ਇਹ ਬਹੁਤ ਵਧੀਆ ਚੀਜ਼ ਆ।
ਜਦੋਂ ਲੋ ਵਗਦੀ, ਹਾਂਜੀ, ਉਦੋਂ ਬਹੁਤ ਵਧੀਆ ਕੰਮ ਕਰਦਾ। ਹਾਂਜੀ।
ਤੇ ਇਹ ਜਿਹੜਾ ਪਰਲੇ ਪਾਸੇ ਜੀ?
ਉਹ ਬਿਆਲੀ ਇੰਚ ਹੈ ਜੀ।
ਅੱਛਾ, ਇਹ ਬਿਆਲੀ ਇੰਚ ਆ।
ਹਾਂਜੀ।
ਇਹ ਸਾਰੇ ਸਿੰਗਲ ਫੇਸ 'ਚ ਹੀ ਹੁੰਦੇ ਜੀ?
ਸਿੰਗਲ, ਸਾਰੇ ਸਿੰਗਲ।
ਇਹਨਾਂ ਦੇ ਵਿੱਚੋਂ ਕੋਈ ਇਨਵਰਟਰ ਤੇ ਚੱਲ ਪੈਂਦਾ?
ਇਨਵਰਟਰ ਤੇ ਉਹ ਛੋਟਾ ਚੱਲੂਗਾ ਜਿਹੜਾ ਪਹਿਲਾਂ ਆਪਾਂ ਦੇਖਿਆ ਸੀ।
ਅੱਛਾ, ਠੀਕ ਆ।
ਹਾਂਜੀ।
ਤੇ ਇਹ ਜਿਹੜਾ ਛੱਤ ਦੇ ਉੱਤੇ ਲੱਗਿਆ ਵਾ ਜੀ?
ਹਾਂਜੀ, ਇਹ ਵੱਡੇ ਜਿਵੇਂ ਗੁਰਦੁਆਰੇ ਦੇ ਹਾਲ ਹੁੰਦੇ ਪਸ਼ੂ।
ਠੀਕ ਆ। ਕਿੰਨਾ ਕਿੰਨਾ ਹਾਲ ਕਵਰ ਕਰਦਾ ਜੀ ਇਹ?
ਇਹ ਹੁਣ ਤੀਹ ਪੈਂਤੀ ਫੁੱਟ ਦਾ ਕਵਰ ਕਰ ਦੂ, ਤੀਹ ਬਾਈ ਪੈਂਤੀ ਦਾ।
ਅੱਛਾ, ਤੀਹ ਪੈਂਤੀ ਦਾ ਜਿਹੜਾ ਹਾਲ ਆ ਉਹਨੂੰ ਕਵਰ ਕਰ ਜਾਂਦਾ।
ਹਾਂਜੀ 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 ਹਾਂਜੀ।
ਤੇ ਇਹਦੀ ਵਾਟੇਜ ਵਗੈਰਾ ਕੀ ਹੁੰਦੀ ਹੈ ਜੀ?
ਇੱਕ ਦੀ ਮੋਟਰ ਲੱਗੀ ਹੋਊ ਜੀ ਉਹਨੂੰ।
ਅੱਛਾ, ਇੱਕ ਕਿਲੋਵਾਟ ਦੀ ਮੋਟਰ ਲੱਗੀ ਹੁੰਦੀ ਆ।
ਹਾਂਜੀ ਹਾਂਜੀ।
ਤੇ ਇਹਦਾ ਐਵਰੇਜ ਖਰਚਾ ਕੋਈ ਕੀ ਬਣ ਜਾਂਦਾ ਜੀ?
ਜਿੱਦਾਂ ਇੱਕ ਤਾਂਬਾ
ਮੰਨ ਲਓ ਰੇਟ ਤਾਂ ਜਿਵੇਂ ਤਾਂਬਾ ਲੋਹਾ ਵਾਧਾ ਘਟਦਾ ਰਹਿੰਦਾ, ਉਹਦੇ ਨਾਲ ਫਰਕ ਤਾਂ ਪੈਂਦਾ ਹੀ ਹੋਊ। ਹਾਲ ਦਾ ਐਵਰੇਜ ਰੇਟ ਕੀ ਰਹਿੰਦਾ ਜੀ ਇਹਦਾ
ਕਪੈਸਿਟੀ ਪੁੱਛ ਰਿਹਾ ਕਿ ਆਹ ਰੇਟ ਇੱਕ ਲੱਖ ਪੰਤਾਲੀ ਹਜ਼ਾਰ ਦਾ ਜੀ।
ਰੇਟ? ਅੱਛਾ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਜੀ।
ਹਾਂਜੀ ਹਾਂਜੀ।
ਮੰਨ ਲਓ ਇੱਕ ਹੀ ਆ, ਕੋਈ ਵਾਧੂ ਲਾਉਣ ਦੀ ਲੋੜ ਨਹੀਂ।
ਬਸ ਇੱਕ ਪੱਖਾ ਲੱਗਿਆ ਬਹੁਤ ਹੈ ਜੀ ਪੈਂਤੀ ਚਾਲੀ ਦੇ ਹਾਲ 'ਚ।
ਠੀਕ ਆ ਜੀ। ਬਾਕੀ ਆ ਜਿਵੇਂ ਕੰਧਾਂ ਦੇ ਉੱਤੇ ਲੱਗਦੇ ਆ ਜੀ, ਉਹ ਵੀ ਪੱਖੇ ਇਹਨਾਂ ਕੋਲੇ ਮਿਲਦੇ ਆ ਪੈਲਸਾਂ ਦੇ ਵਿੱਚ, ਜਾਂ ਆਪਾਂ ਕੋਈ ਵੀ ਵੱਡੀ ਵਰਕਸ਼ਾਪ ਉੱਥੇ ਲਾ ਸਕਦੇ ਆ।
ਬਾਲ ਫੈਨ,
ਤੇ ਅਲੱਗ-ਅਲੱਗ ਇਹ ਬਾਈ ਜੀ ਉਹਨਾਂ ਦਾ ਨੰਬਰ ਆ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਸੀਂ ਵੀ ਅੱਜ ਇੱਕ ਪੱਖਾ ਲੈ ਕੇ ਚੱਲੇ ਆ ਤੇ ਬਾਈ ਸਾਡਾ ਗੁਰਪ੍ਰੀਤ ਆ।
ਟੈਂਟ ਕੂਲਰ।
ਤੇ ਇਹ ਆ ਜਾਂਦੇ ਜੀ ਕੂਲਰ।
ਇਹ ਟੈਂਟ ਕੂਲਰ ਜੀ।
ਠੀਕ ਆ ਜੀ। ਇਹਦੀ ਕੀ ਕਪੈਸਿਟੀ, ਕੀ ਵਾਟ ਵਗੈਰਾ ਹੁੰਦੀ ਹੈ ਜੀ?
ਇੱਕ ਸੌ ਵੀਹ ਲੀਟਰ ਦਾ ਜੀ ਇਹ।
ਅੱਛਾ, ਇੱਕ ਸੌ ਵੀਹ ਲੀਟਰ ਦਾ ਪਾਣੀ ਵਾਲਾ ਜਿਹੜਾ ਟੈਂਕ ਹੈਗਾ।
ਹਾਂਜੀ ਹਾਂਜੀ।
ਤੇ ਮੋਟਰ ਵਗੈਰਾ ਇਹਦੀ ਜੀ?
ਸਾਢੇ ਕੁ ਸੱਤ ਸੌ ਵਾਟ ਦੀ ਹੁੰਦੀ ਹੈ ਜੀ।
ਠੀਕ ਆ। ਤੇ ਬਾਕੀ ਰੇਟ ਤੁਸੀਂ ਇਹਨਾਂ ਦਾ ਫੋਨ ਕਰਕੇ ਪੁੱਛ ਸਕਦੇ ਹੋ ਜੀ। ਇਹ ਵਾਲਾ ਜੀ ਜਿਹੜਾ ਲਾਲ ਲਾਲ ਪਿਆ?
ਇਹ ਵੀ ਡੈਰੀ ਫਾਰਮ ਦਾ ਜੀ।
ਅੱਛਾ, ਡੇਅਰੀ ਵਾਸਤੇ ਆ।
ਹਾਂਜੀ ਹਾਂਜੀ।
ਇਹਦਾ ਫਲੋ ਕਿੰਨਾ ਹੁੰਦਾ ਜੀ ਹਵਾ ਦਾ?
ਘੱਟੋ ਘੱਟ ਸੱਤਰ ਪਝੱਤਰ ਫੁੱਟ ਹਵਾ ਦਾ ਫਲੋ ਜਾਊਗਾ ਇਹਦਾ ਜੀ।
ਸੱਤਰ ਤੋਂ ਪਝੱਤਰ ਫੁੱਟ ਆ।
ਹਾਂਜੀ।
ਤੇ ਇਹ ਚੌਵੀ ਇੰਚ, ਅਠਤਾਲੀ ਇੰਚ ਆ?
ਅੜਤਾਲੀ ਇੰਚ।
ਅਠਤਾਲੀ ਇੰਚ ਆ। ਇਹ ਵੀ ਹੈ ਤਿਆਰ ਆ।
ਇਹ ਸੇਮ ਬਿਆਲੀ ਹੈ ਜੀ।
ਇਹ ਬਿਆਲੀ ਆ।
ਹਾਂਜੀ।
ਇਹ ਸਿੰਗਲ ਫੇਸ ਹੈ ਜਾਂ ਥ੍ਰੀ ਫੇਸ?
ਸਿੰਗਲ ਸਿੰਗਲ ਜੀ।
ਜੇ ਮੰਨ ਲਓ ਕਿਸੇ ਨੇ ਥ੍ਰੀ ਫੇਸ ਲੈਣਾ ਹੋਵੇ?
ਨਹੀਂ, ਆਪਾਂ ਥ੍ਰੀ ਨਹੀਂ ਹੁੰਦੇ, ਸਾਰਾ ਸਿੰਗਲ ਹੀ ਆ।
ਅੱਛਾ, ਸਿੰਗਲ ਸਿੰਗਲ ਫੇਸ ਹੀ ਹੁੰਦਾ। ਠੀਕ ਆ ਜੀ। ਇਹਦੀ ਲੋਕੇਸ਼ਨ ਆਪਾਂ ਜਾਣਦੇ ਹਾਂ ਜੀ, ਕਿੱਥੇ ਪੈਂਦੀ ਆ ਦੁਕਾਨ?
ਇਹ ਦਾਣਾ ਮੰਡੀ ਵਾਲੀ ਰੋਡ ਆ ਜੀ, ਸ਼ੇਰਪੁਰਾ ਸ਼ੇਰਪੁਰਾ ਰੋਡ
ਅੱਛਾ, ਤਾਂ ਸ਼ਹਿਰ ਕਿਹੜਾ ਜੀ?
ਜਗਰਾਉਂ ਜੀ।
ਜਗਰਾਉਂ ਸ਼ਹਿਰ ਦੇ ਵਿੱਚ ਦਾਣਾ ਮੰਡੀ ਵਾਲਾ ਰੋਡ ਜਿਹੜਾ ਹੈਗਾ ਤੇ ਘੁੰਮੀ ਵਾਲੇ ਹੈ, ਇਹ ਤੁਸੀਂ ਇਹਨਾਂ ਦਾ ਹੈਗਾ ਤੇ ਆ ਕੇ ਸੰਪਰਕ ਕਰ ਸਕ ਕੇ। ਬਾਕੀ ਤੁਸੀਂ ਭੇਜਦੇ ਹੋ, ਡਿਲੀਵਰੀ ਵੀ ਕਰ ਦਿੰਦੇ ਜੀ?
ਡਿਲੀਵਰੀ ਹੋ ਜਾਂਦੀ ਹੈ, ਐਕਸਟਰਾ ਚਾਰਜ ਲੱਗਦੇ ਜੀ।
ਠੀਕ ਆ। ਪੂਰੇ ਇੰਡੀਆ 'ਚ?
ਹਾਂਜੀ, ਪੰਜਾਬ ਪੰਜਾਬ।
ਅੱਛਾ, ਪੰਜਾਬ ਪੰਜਾਬ 'ਚ।